ਪਿੱਛੋਂ ਹੁਕਮ ਹੋ ਗਿਆ ਸੀ, ਰਾਸ਼ਕਾਂ ਵਾਂਗੂ ਮੂੰਹ ਮਾਰੀ ਜਾਣਾ ਏਂ। ਇਧਰ ਗੁਰੂ ਨਾਨਕ ਪਾਤਸ਼ਾਹ ਸੰਸਾਰ ਦੀ ਯਾਤਰਾ, ਆਕਾਸ਼ਾਂ ਪਤਾਲਾਂ ਦਾ ਉਧਾਰ ਕਰਦੇ ਹੋਏ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੰਗਲਾਂ ਵਿੱਚ ਡੇਰੇ ਲਾਇਆ ਕਰਦੇ ਸੀ, ਗੁਰਬਾਣੀ ਪੜ੍ਹਦੇ ਤੇ ਬਾਬਾ ਮਰਦਾਨਾ ਰਬਾਬੀ ਸੀ। ਕਹਿੰਦਾ, ਬਾਬਾ, ਹੁਣ ਮੈਂ ਘਰ ਨੂੰ ਜਾਣਾ ਏ। ਕਹਿੰਦਾ, ਨਹੀਂ ਭਈ, ਤੂੰ ਸਾਡੇ ਨਾਲ ਹੀ ਰਹੋ। ਕਹਿੰਦਾ, ਨਹੀਂ, ਮੈਂ ਹੁਣ ਬਾਬਾ ਮੈਨੂੰ ਛੁੱਟੀ ਦੇ, ਮੈਂ ਘਰ ਨੂੰ ਜਾਣਾ, ਮੈਨੂੰ ਬੜਾ ਚਿਰ ਹੋ ਗਿਆ ਘਰੋਂ ਆਇਆਂ ਨੂੰ, ਹੁਣ ਮੈਂ ਘਰ ਜਾਣਾ, ਮੇਰਾ ਪਰਿਵਾਰ ਪਿਆ ਤਰਸਦਾ ਏ। ਪਰ ਇਹ ਗੁਰੂ ਨਾਨਕ ਪਾਤਸ਼ਾਹ ਦੇ ਚੋਜ ਸੀ। ਬਾਬਾ ਮਰਦਾਨਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਤੋਂ ਬਦੋ ਬਦੀ ਤੁਰ ਪਿਆ ਤੇ ਅੱਗੇ ਆਇਆ, ਕੀ ਵੇਖਿਆ, ਕੌਡੇ ਰਾਸ਼ਕ ਨੇ ਕੜਾਹਾ ਤਾਇਆ ਹੋਇਆ ਤੇਲ ਦਾ। ਜਦੋਂ ਕੌਡੇ ਰਾਸ਼ਕ ਨੂੰ ਬਾਸ਼ਨਾ ਹੀ ਆ ਜਾਂਦੀ ਸੀ, ਉਹਨੇ ਵੇਖਿਆ ਬਾਬਾ ਮਰਦਾਨਾ ਆ ਗਿਆ, ਭੱਜ ਕੇ ਅੱਗੋਂ ਦੀ ਕਲਾਵਾ ਲੈਣਾ ਕੀਤਾ ਤੇ ਜਦੋਂ ਸੁੱਟਿਆ ਕੜਾਹੇ ਵਿੱਚ ਤੇ ਕੜਾਹਾ ਤਾਂ ਠੰਡਾ ਠਾਰ ਹੋ ਗਿਆ। ਤੇ ਆਹ ਬਾਬਾ ਮਰਦਾਨਾ ਕਿਵੇਂ ਕੂਕਾਂ ਦਿੰਦਾ ਏ, ਓ ਮੈਨੂੰ ਰੱਖ ਮੇਰੇ ਬਾਬਾ ਕੌਡਾ ਖਾ ਚੱਲਿਆ, ਮੈਨੂੰ ਰੱਖ ਮੇਰੇ ਬਾਬਾ ਕੌਡਾ ਖਾ ਚੱਲਿਆ।
ਮੈਨੂੰ ਰੱਖ ਮੇਰੇ ਬਾਬਾ ਕੌਡਾ ਖਾ ਚੱਲਿਆ, ਮੈਨੂੰ ਰੱਖ ਮੇਰੇ ਬਾਬਾ ਕੌਡਾ ਖਾ ਚੱਲਿਆ।
ਰਾਸ਼ਕ ਖਾ ਚੱਲਿਆ, ਮੈਨੂੰ ਖਾ ਚੱਲਿਆ।
ਖਾ ਚੱਲਿਆ, ਮੈਨੂੰ ਖਾ ਚੱਲਿਆ।
ਮੈਨੂੰ ਰੱਖ ਮੇਰੇ ਬਾਬਾ ਕੌਡਾ ਖਾ ਚੱਲਿਆ, ਮੈਨੂੰ ਰੱਖ ਮੇਰੇ ਬਾਬਾ ਕੌਡਾ ਖਾ ਚੱਲਿਆ।
ਮੈਨੂੰ ਰੱਖ ਮੇਰੇ ਬਾਬਾ ਜੀ ਕੌਡਾ ਖਾ ਚੱਲਿਆ, ਮੈਨੂੰ ਰੱਖ
ਮੇਰੇ ਬਾਬਾ ਕੌਡਾ ਖਾ ਚੱਲਿਆ। ਜਦੋਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬਾਲਿਆ, ਆ ਗਿਆ ਈ ਬਾਬਾ ਮਰਦਾਨਾ ਕੌਡੇ ਰਾਸ਼ਕ ਦੇ ਕਾਬੂ। ਤੇ ਉਸ ਵੇਲੇ ਆਵੇ ਵੀਰ ਜੀ ਖੜੇ ਪਿੱਛੇ, ਉਹਨਾਂ ਨੇ ਬੋਲਣਾ ਭਾਜੀ ਸੁਖਵਿੰਦਰ ਨੇ। ਆਵੇ ਵੀਰ ਜੀ ਖੜੇ ਨੇ। ਜਦੋਂ ਉਹਨਾਂ ਨੇ ਕੌਡੇ ਰਾਸ਼ਕ ਨੇ ਬਾਬੇ ਮਰਦਾਨੇ ਨੂੰ ਕੜਾਹੇ ਵਿੱਚ ਸੱਟਿਆ ਤੇ ਜਿਹੜਾ ਤਪਦਾ ਹੋਇਆ ਕੜਾਹਾ ਸੀ ਠੰਡਾ ਠਾਰ ਹੋ ਗਿਆ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਇੱਥੇ ਆਣ ਕੇ ਕੌਡੇ ਰਾਸ਼ਕ ਦਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਨੇ ਉਧਾਰ ਕੀਤਾ। ਹੁਣ ਮੇਰੇ ਵੀਰ ਜੀ ਕਮਿਸ਼ਨਰ ਸਾਹਿਬ ਸੁਖਵਿੰਦਰ ਸਿੰਘ ਕੋਈ ਸੇਵਾ ਸੰਗਤ ਦੇ ਹੁਕਮ ਨਾਲ ਹਾਜ਼ਰੀ ਭਰਨਗੇ ਜੀ। ਧੰਨਵਾਦ ਵੀਰਾਂ ਦਾ, ਸੰਗਤ ਦਾ, ਜਿਨ੍ਹਾਂ ਨੇ ਬਿਨਤ ਬਿਨਤ ਸੇਵਾ ਕੀਤੀਆਂ ਨੇ। ਪਾਤਸ਼ਾਹ ਚੜ੍ਹਦੀ ਕਲਾ ਕਰੀਂ, ਪਰਿਵਾਰਾਂ ਦਾ ਭਲਾ ਕਰੀਂ, ਮਨੋਕਾਮਨਾ ਪੂਰੀਆਂ ਕਰੀਂ, ਜਿਹੜੇ ਖਜ਼ਾਨੇ 'ਚ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰੀਂ, ਨਾਮ ਦੀ ਦਾਤ ਦੇਵੀਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਭੈਣਾਂ ਰੱਬ ਦੀ ਗੱਲ ਕਰ ਰਹੀਆਂ ਸਨ, ਪਿਛਲੇ ਪੜਾਅ ਤੇ ਸੋਚ ਰਿਹਾ ਸਾਂ, ਮੂਲੇ ਕਰਾੜ ਦੀ ਗੱਲ ਚੱਲ ਰਹੀ ਸੀ ਕਿ ਮੂਲੇ ਕੋਲ ਗੁਰੂ ਜੀ ਕਿਉਂ ਜਾਣਾ ਪਿਆ। ਗੁਰੂ ਕੀ ਬਾਣੀ ਵਿੱਚ ਗ੍ਰੰਥੀ ਸਿੰਘ ਪੜ੍ਹਦੇ ਨੇ, ਨਾਲ ਕਰਾੜਾਂ ਦੋਸਤੀ ਕੂੜੀ ਕੂੜੇ ਪਾਏ।
ਸਿਆਲਕੋਟ ਦਾ ਇੱਕ ਰੱਬ ਦਾ ਪਿਆਰਾ ਹੰਕਾਰ ਹੋ ਗਿਆ। ਇੱਕ ਸ਼ਾਹੂਕਾਰ ਨੇ ਸੁੱਖਣਾ ਸੁੱਖੀ ਕਿ ਮੈਂ ਆਪਣਾ ਪੰਜਵਾਂ ਪੁੱਤ ਚੜ੍ਹਾ ਦੂੰਗਾ। ਨਾਰਾਜ਼ ਹੋ ਗਿਆ, ਉਹਨੇ ਆਖਿਆ ਮਾਇਆ ਦੇ ਕੇ ਪੁੱਤ ਖਰੀਦ ਲੂੰਗਾ। ਇਸ ਤੋਂ ਬਾਅਦ ਉਹਨੇ ਸ਼ਹਿਰ ਗਰਕ ਕਰਨ ਦਾ ਉਪਰਾਲਾ ਕਰ ਲਿਆ। ਬਾਬਾ ਨਾਨਕ ਸੈਦਪੁਰ ਏਮਨਾਬਾਦ ਭਾਈ ਲਾਲੋ ਕੋਲੋਂ ਆਏ ਉੱਥੇ। ਉਹਨੂੰ ਗਿਆਨ ਕਰਾਇਆ, ਕਹਿੰਦਾ ਸਿਆਲਕੋਟ ਦੇ ਲੋਕ ਸਾਰੇ ਝੂਠੇ ਨੇ। ਬਾਬਾ ਨਾਨਕ ਜੀ ਨੇ ਸੱਚ ਤੇ ਝੂਠ ਖਰੀਦਣ ਵਾਸਤੇ ਮੂਲੇ ਖੱਤਰੀ ਕੋਲ ਭੇਜਿਆ ਭਾਈ ਮਰਦਾਨੇ ਨੂੰ। ਭਾਈ ਮਰਦਾਨੇ ਨੇ ਜਦੋਂ ਜਾ ਕੇ ਚਿੱਠੀ ਫੜਾਈ ਤੇ ਮੂਲੇ ਖੱਤਰੀ ਨੇ ਲਿਖ ਦਿੱਤਾ, ਮਰਨਾ ਸੱਚ, ਜਿਉਣਾ ਝੂਠ। ਗੁਰੂ ਨਾਨਕ ਪਾਤਸ਼ਾਹ ਕੋਲ ਗਏ, ਕਹਿਣ ਲੱਗੇ, ਮੂਲਿਆ, ਇਸ ਗੱਲ ਤੇ ਤੂੰ ਅਮਲ ਵੀ ਕਰਦਾ ਏਂ ਜਾਂ ਨਹੀਂ? ਕਹਿਣ ਲੱਗਾ, ਸਤਿਗੁਰੂ, ਇੰਨਾ ਗਿਆਨ ਨਹੀਂ। ਕਹਿੰਦੇ, ਚੱਲ ਸਾਡੇ ਨਾਲ ਚਲੇ ਚੱਲ। ਇਹ ਗੱਲ ਤੇ ਵਿਚਾਰ ਕਰ ਰਹੀਆਂ ਸੀਗੀਆਂ ਮੇਰੀਆਂ ਭੈਣਾਂ ਤੇ ਮੈਂ ਸੋਚ ਰਿਹਾ ਸਾਂ, ਗੁਰੂ ਨਾਨਕ ਪਾਤਸ਼ਾਹ ਨੇ ਜਿੱਥੇ ਵੀ ਗਏ ਨਾ, ਸੱਚ ਦੀ ਗੱਲ ਕੀਤੀ ਹੈ। ਆਓ ਇੱਕ ਵਾਰ ਥੋੜ੍ਹੀ ਜਿਹੀ ਖੇਚਲ ਕਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮੈਂ ਵਿਚਾਰ ਕਰ ਰਿਹਾ ਸਾਂ ਕਿ ਕਈ ਵਾਰ ਨਾ ਗੁਰੂ ਕੀ ਸੰਗਤ ਸੋਚਦੀ ਹੈ, ਇਹਦਾ ਕਾਰਨ ਕੀ ਹੈ?